ਦਲਜੀਤ ਸਿੰਘ ਜੀ, ਇਸ ਵਕਤ ਪੰਜਾਬ ਦੇ ਵਿੱਚ ਫਲੱਡ ਨੂੰ ਲੈ ਕੇ ਹਾਲਾਤ ਕਾਫੀ ਜ਼ਿਆਦਾ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਇਸ ਵਕਤ ਵੱਡੀ ਖਬਰ ਵੀ ਆ ਰਹੀ ਹੈ ਕਿ ਪਠਾਨਕੋਟ ਵਿੱਚ ਮਾਧੋਪੁਰ ਜੋ ਗੇਟ ਹੈ ਉਹ ਟੁੱਟ ਚੁੱਕੀ ਹੈ, ਜਿਸ ਤੋਂ ਬਾਅਦ ਹੁਣ ਜੋ ਪਾਣੀ ਹੈ ਸਿੱਧਾ ਰਾਵੀ ਵਿੱਚ ਐਂਟਰ ਹੋ ਰਹੀ ਹੈ ਤੇ ਕਈ ਜੋ ਇਲਾਕੇ ਨੇ ਪੰਜਾਬ ਦੇ, ਜੀਰੇ ਵਰਗੇ ਇਲਾਕਿਆਂ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਜੋ ਦਰਿਆ ਦੇ ਨਾਲ ਲੱਗਦੇ ਸੀਗੇ, ਉੱਥੇ ਹੜ੍ਹ ਆ ਚੁੱਕੇ ਨੇ। ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਜੋ ਇਸ ਵਕਤ ਹੜ੍ਹਾਂ ਦੀ ਸਥਿਤੀ ਬਣ ਚੁੱਕੀ ਹੈ, ਇਹਨਾਂ ਹਾਲਾਤਾਂ ਨੂੰ ਲੈ ਕੇ ਕਿਵੇਂ ਦੀ ਤਿਆਰੀਆਂ, ਕੀ ਬਚਾਅ ਹੋਣੇ ਚਾਹੀਦੇ ਨੇ, ਸਾਰੀ ਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਹਜੇ ਕੁਝ ਸਾਲ ਪਹਿਲਾਂ, 2 ਸਾਲ ਪਹਿਲਾਂ ਵੀ ਹੜ੍ਹ ਆ ਕੇ ਹਟੇ ਨੇ ਪੰਜਾਬ ਦੇ ਕਈ ਥਾਵਾਂ ਦੇ ਉੱਤੇ, ਹੁਣ ਫੇਰ ਉਹੀ ਹਾਲਾਤ ਬਣਦੇ ਜਾ ਰਹੇ ਨੇ। ਜੋ ਪਹਿਲਾਂ ਕਾਫੀ ਲੰਬਾ ਸਮਾਂ ਵਿੱਚ ਲੰਘ ਜਾਂਦਾ ਹੁੰਦਾ ਸੀ, ਗੈਪ ਪੈ ਜਾਂਦਾ ਹੁੰਦਾ ਸੀਗਾ, ਹੁਣ ਬਹੁਤ ਘੱਟ ਗੈਪ ਪੈ ਰਿਹਾ ਅਤੇ ਹਾਲਾਤ ਕਹਿ ਲਓ ਕਿ ਹਜੇ ਕੁਝ ਮੈਂ ਕਿਸਾਨਾਂ ਨੂੰ ਵੀ ਸੁਣਿਆ, ਉਹ ਕਹਿ ਰਹੇ ਕਿ ਜੋ 2 ਸਾਲ ਪਹਿਲਾਂ ਜੋ ਸਾਡੇ ਖੇਤਾਂ ਵਿੱਚ ਹੜ੍ਹ ਆਇਆ ਸੀਗਾ, ਉਸ ਦੇ ਕਰਕੇ ਜੋ ਜ਼ਮੀਨ ਨੁਕਸਾਨ ਹੋਇਆ, ਹਜੇ ਉਸ ਦੀ ਭਰਪਾਈ ਨਹੀਂ ਹੋਈ, ਹਜੇ ਦੁਬਾਰਾ ਉਹ ਆਪਣੀ ਫਸਲ ਨਹੀਂ ਬੀਜ ਸਕੇ, ਆ ਹੁਣ ਦੁਬਾਰਾ ਫੇਰ ਹੜ੍ਹ ਆ ਗਿਆ। ਕੀ ਕਹੋਗੇ ਇਸ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਤੁਸੀਂ ਜੀ?
ਦੇਖੋ, ਜਿਹੜੇ ਹੜ੍ਹ ਨੇ ਉਹ ਸਨ 1988 ਤੋਂ ਜਿਹੜੇ ਨੇ ਆ ਰਹੇ ਨੇ, ਤੇ ਜੇ ਅੱਜ 2025 ਤੱਕ ਜਾ ਕੇ ਵੀ ਸਰਕਾਰ ਇਹਨਾਂ ਦਾ ਕੋਈ ਬੰਦੋਬਸਤ ਨਹੀਂ ਕਰ ਸਕੀ, ਇਹਦਾ ਮਤਲਬ ਕਿਤੇ ਨਾ ਕਿਤੇ ਸਰਕਾਰ ਦੇ ਇਰਾਦਿਆਂ ਦੇ ਵਿੱਚ ਪੰਜਾਬ ਦੇ ਲਈ ਜਿਹੜਾ ਹੈਗਾ ਉਹ ਇਮਾਨਦਾਰੀ ਨਹੀਂ ਹੈ। ਮਤਲਬ ਕਿ ਬਾਰ-ਬਾਰ ਉਹ ਚੀਜ਼ਾਂ ਰਿਪੀਟ ਹੋਣੀਆਂ, ਇਹ ਕਿਤੇ ਨਾ ਕਿਤੇ ਦੱਸਦਾ ਵੀ ਸਰਕਾਰ ਜਿਹੜੀ ਹੈਗੀ ਉਹ ਚਾਹੁੰਦੀ ਨਹੀਂ ਕਿ ਪੰਜਾਬ ਜਿਹੜਾ ਹੜ੍ਹਾਂ ਦੀ ਮਾਰ ਤੋਂ ਬਚੇ। ਸੋ 1988 ਤੋਂ ਲੈ ਕੇ ਜੇ ਆਪਾਂ ਕਹੀਏ ਵੀ ਕੁਝ ਸਾਲ ਬਾਅਦ ਜਾਂ 1-2 ਸਾਲ ਦਾ ਗੈਪ ਪੈਂਦਾ ਤੇ ਦੁਬਾਰਾ ਹੜ੍ਹ ਜਿਹੜੇ ਉਹ ਆ ਜਾਂਦੇ ਆ, ਤੇ ਜਿਹਦੀ ਸਾਰੀ ਜਿਹੜੀ ਮਾਰ ਹੈਗੀ ਆ ਉਹ ਪੰਜਾਬ ਨੂੰ ਵੱਜਦੀ ਹੈ। ਜਦਕਿ ਜਿਹੜਾ ਪੰਜਾਬ ਦਾ ਪਾਣੀ ਹੈ ਉਹ ਬਾਕੀ ਸਟੇਟਾਂ ਨੂੰ ਆਮ ਜਿਹੜੇ ਹਾਲਾਤ ਹੁੰਦੇ ਨੇ ਉਦੋਂ ਦੂਜੀਆਂ ਸਟੇਟਾਂ ਨੂੰ ਪੰਜਾਬ ਦਾ ਪਾਣੀ ਜਿਹੜਾ ਹੈਗਾ ਉਹ ਲਗਾਤਾਰ ਦਿੱਤਾ ਜਾਂਦਾ ਹੈ, ਤੇ ਪੰਜਾਬ ਕਈ ਵਾਰੀ ਸੋਕੇ ਦੇ ਨਾਲ ਜਿਹੜਾ ਹੈਗਾ ਉਹ ਗ੍ਰਸਤ ਹੋ ਜਾਂਦਾ। ਕਈ ਵਾਰ ਮਤਲਬ ਕਿ ਫਸਲਾਂ ਨੂੰ ਪ੍ਰੋਪਰ ਪਾਣੀ ਉਸ ਵੇਲੇ ਨਹੀਂ ਮਿਲਦਾ, ਤੇ ਜਦੋਂ ਹੜ੍ਹ ਆ ਜਾਂਦੇ ਨੇ ਤੇ ਉਹ ਸਾਰੀ ਮਾਰ ਜਿਹੜੀ ਹੈਗੀ ਆ ਉਹ ਪੰਜਾਬ ਨੂੰ ਜਾਂ ਫਿਰ ਜਿਹੜਾ ਵਾਧੂ ਪਾਣੀ ਉਹ ਪਾਕਿਸਤਾਨ ਨੂੰ ਨਿਕਲ ਜਾਂਦਾ ਹੈ। ਸੋ ਇਸ ਵੇਲੇ ਵੀ ਹਾਲਾਤ ਨਾਜ਼ੁਕ ਬਣੇ ਹੋਏ ਨੇ। ਰੈੱਡ ਅਲਰਟ ਜਿਹੜਾ ਹੈਗਾ ਹੋ ਗਿਆ। ਮਾਧੋਪੁਰ ਹੈੱਡਵਰਕਸ ਦੀ ਤੁਸੀਂ ਗੱਲ ਕੀਤੀ ਹੈ ਤੇ 4 ਗੇਟ ਕਹਿੰਦੇ ਨੇ ਉਹ ਟੁੱਟ ਗਏ ਨੇ। ਸੋ ਤੁਸੀਂ ਇੱਥੋਂ ਹਾਲਾਤ ਸਮਝੋ ਕਿ ਜੇ ਤੁਸੀਂ ਹੜ੍ਹਾਂ ਤੋਂ ਪਹਿਲਾਂ ਤਿਆਰੀ ਨਹੀਂ ਕੀਤੀ, ਹੜ੍ਹਾਂ ਤੋਂ ਪਹਿਲਾਂ ਸਾਰੇ ਆਪਣੇ ਡੈਮ, ਉਹਨਾਂ ਦੇ ਗੇਟ ਜੇ ਤੁਸੀਂ ਚੈੱਕ ਹੀ ਨਹੀਂ ਕੀਤੇ, ਇਹਦਾ ਮਤਲਬ ਕਿ ਤੁਸੀਂ ਬਹੁਤ ਬੇਖਬਰ ਹੋ। ਤੇ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਤਾਮਿਲਨਾਡੂ ਦੀਆਂ ਸੈਰਾਂ ਜਿਹੜੀਆਂ ਉਹ ਕਰਦੇ ਦਿਖੇ ਪਿਛਲੇ ਦਿਨੀ, ਜਦੋਂ ਕਿ ਪੰਜਾਬ 'ਚ ਰੈੱਡ ਅਲਰਟ ਹੋਇਆ ਹੋਇਆ। ਸੋ ਕੋਈ ਵੀ ਸਰਕਾਰ ਆਈ ਆ, ਉਹਨੇ ਕੋਈ ਵੀ ਪੱਕਾ ਕੰਮ ਜਿਹੜਾ ਹੈਗਾ ਆਪਾਂ ਕਹੀਏ ਵੀ ਹੜ੍ਹਾਂ ਨੂੰ ਲੈ ਕੇ ਕਿ ਕਿਵੇਂ ਰੋਕਣਾ ਹੈ, ਜਦੋਂ ਆਮ ਮਾਹੌਲ ਹੁੰਦਾ ਉਹਦੇ ਉੱਤੇ ਨਹੀਂ ਕਰਦੇ, ਤੇ ਜਦੋਂ ਹੜ੍ਹ ਆ ਜਾਂਦੇ ਆ ਫਿਰ ਵੱਡੇ ਵੱਡੇ ਵਾਅਦੇ ਲਾਰੇ ਲਾਏ ਜਾਂਦੇ ਆ ਲੋਕਾਂ ਨੂੰ ਕਿ ਲਓ ਜੀ ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਉਹ ਮੁਆਵਜ਼ਾ ਜਿਹੜਾ ਤੁਸੀਂ ਦੇਖੋ ਵੀ ਜਿਹੜਾ 2 ਸਾਲ ਪਹਿਲਾਂ ਵੀ ਹੜ੍ਹ ਆਏ ਸੀ ਉਹਦਾ ਵੀ ਕਿਹਾ ਗਿਆ ਸੀ ਕਿ ਮੁਆਵਜ਼ਾ ਦਿੱਤਾ ਜਾਊਗਾ, ਪਰ ਉਹ ਜ਼ਿਆਦਾ ਲੋਕ ਜਿਹੜੇ ਇਹੀ ਕਹਿੰਦੇ ਹੋਏ ਨਜ਼ਰ ਆ ਰਹੇ ਕਿ ਉਹ ਵੀ ਮੁਆਵਜ਼ਾ ਜਿਹੜਾ ਸਾਨੂੰ ਨਹੀਂ ਮਿਲਿਆ। ਤੇ ਹੁਣ ਜਿਹੜੀ ਤਬਾਹੀ ਇਸ ਵੇਲੇ ਮਚ ਰਹੀ ਹੈ ਜ਼ੀਰੇ ਦੇ ਲਾਗੇ ਲਾਗੇ ਪਿੰਡਾਂ ਦੀ, ਅੰਮ੍ਰਿਤਸਰ ਦੇ ਜਿਹੜੇ ਲਾਗੇ ਪਿੰਡ ਜਿਹੜੇ ਹੈਗੇ ਨੇ, ਸੋ ਉਸ ਹਾਲਾਤ ਦੇਖ ਲਓ। ਤੇ ਜੇ ਹੁਣ ਮਾਧੋਪੁਰ ਹੈੱਡਵਰਕਸ ਦਾ ਗੇਟ ਟੁੱਟ ਗਿਆ ਤਾਂ ਗੇਟਾਂ ਨੂੰ ਚੱਲਦੇ ਹੜ੍ਹ ਦੇ ਵਹਾਅ ਦੇ ਵਿੱਚ ਤਾਂ ਉਹਨੂੰ ਮੈਨੂੰ ਲੱਗਦਾ ਕੀ ਹੈ, ਰਿਪੇਅਰ ਹੀ ਨਹੀਂ ਕੀਤਾ ਜਾ ਸਕਦਾ। ਸੋ ਜੇ ਰਿਪੇਅਰ ਨਾ ਹੋਇਆ ਤੇ ਉਹ ਜਿਹੜਾ ਪਾਣੀ ਹੈ ਉਹ ਬੇਕਾਬੂ ਹੋ ਕੇ ਤੇ ਪੰਜਾਬ ਦੇ ਵਿੱਚ ਹੀ ਸਾਰਾ ਵੜਦਾ ਹੈ, ਤੇ ਜਿਹਦੇ ਨਾਲ ਤਬਾਹੀ ਵੱਡੀ ਹੋ ਸਕਦੀ ਹੈ ਤੇ ਹੋਰ ਵੀ ਗੇਟ ਟੁੱਟ ਸਕਦੇ ਨੇ, ਕਿਉਂਕਿ ਪਾਣੀ ਦਾ ਵਹਾਅ ਜਦੋਂ ਇੱਕ ਵਾਰ ਵਹਿਣ ਲੱਗ ਪੈਂਦਾ ਉਸ ਪਾਸੇ ਨੂੰ ਤੇ ਬਿਲਡਿੰਗਾਂ ਦੀਆਂ ਬਿਲਡਿੰਗਾਂ, ਜ਼ਮੀਨ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਖਸਕਾ ਕੇ ਲੈ ਜਾਂਦਾ ਹੁੰਦਾ। ਸੋ ਇਸ ਤਰ੍ਹਾਂ ਦਾ ਅਸੀਂ ਅਰਦਾਸ ਵੀ ਕਰਦੇ ਹਾਂ ਪਰਮਾਤਮਾ ਦੇ ਅੱਗੇ ਕਿ ਇਸ ਤਰ੍ਹਾਂ ਦਾ ਹੋਰ ਜ਼ਿਆਦਾ ਕੁਝ ਨਾ ਵਾਪਰੇ ਤੇ ਜੋ ਇਹ ਹਾਲਾਤ ਘਟਨਾ ਵਾਪਰੀ ਹੈ ਇਹਦੇ ਵਿੱਚ ਵੀ ਪੰਜਾਬ ਜਿਹੜਾ ਹੈਗਾ ਉਹ ਸੁਰੱਖਿਅਤ ਰਵੇ, ਪੰਜਾਬ ਦੇ ਲੋਕ ਸੁਰੱਖਿਅਤ ਰਹਿਣ। ਸੋ ਇਹ ਸਾਡੀ ਜਿਹੜੀ ਕਾਮਨਾ ਹੈਗੀ ਹੈ। ਦੂਜੀ ਗੱਲ ਤੁਸੀਂ ਦੇਖੋ ਵੀ ਇੱਕ ਇੰਟਰਵਿਊ ਮੈਂ ਦੇਖ ਰਿਹਾ ਸੀ ਕਿ ਉਹਦੇ ਵਿੱਚ ਇੱਕ ਬਜ਼ੁਰਗ ਨੇ ਉਹ ਕਹਿੰਦੇ ਹੋਏ ਦਿਖਾਈ ਦੇ ਰਿਹਾ ਕਿ ਕੋਈ ਸਰਕਾਰ ਦਾ ਨੁਮਾਇੰਦਾ ਸਾਡੀ ਹੈਲਪ ਕਰਨ ਵਾਸਤੇ ਨਹੀਂ ਆਇਆ, ਕੋਈ ਅਫੀਸ਼ੀਅਲ ਤੌਰ ਦੇ ਉੱਤੇ ਕਿਸੇ ਡਿਪਾਰਟਮੈਂਟ ਦਾ ਬੰਦਾ ਸਾਡੀ ਹੈਲਪ ਕਰਨ ਵਾਸਤੇ ਅੱਗੇ ਨਹੀਂ ਆਇਆ, ਕੋਈ ਦੂਜੀ ਸਟੇਟ ਦਾ ਬੰਦਾ ਨਹੀਂ ਅੱਗੇ ਆਇਆ। ਤੇ ਉਹ ਐਮਪੀ ਜਿਹਦੇ ਬਾਰੇ ਕਿਹਾ ਜਾਂਦਾ ਕਿ ਉਹ ਭਾਈ ਜੇਲ੍ਹ ਦੇ ਵਿੱਚ ਬੈਠਾ ਹੈ ਡਿਬਰੂਗੜ੍ਹ ਵਾਲਾ, ਤੇ ਉਹਦੇ ਬੰਦੇ ਆ ਕੇ, ਉਹਦੀ ਟੀਮ ਆ ਕੇ ਵਾਰਸ ਪੰਜਾਬ ਦੇ, ਉਹ ਹੈਲਪ ਕਰ ਰਹੀ ਹੈ ਲੋਕਾਂ ਦੀ, ਉਹ ਲੰਗਰ ਲਾ ਰਹੀ ਹੈ, ਰਾਹਤ ਸਮੱਗਰੀ ਪਹੁੰਚਾ ਰਹੀ ਹੈ। ਜਦ ਕਿ ਉਹ ਬਜ਼ੁਰਗ ਕਹਿੰਦਾ ਸੁਣਾਈ ਦਿੰਦਾ ਵਿੱਚ ਕਿ ਸਾਨੂੰ ਲੋਕਾਂ ਨੇ ਮਤਲਬ ਕਿ ਬਹੁਤ ਤਾਨੇ ਮਿਹਣੇ ਮਾਰੇ ਕਿ ਜਿਹੜਾ ਬੈਠਾ ਹੀ ਜੇਲ੍ਹ ਦੇ ਵਿੱਚ ਹੈ ਉਹ ਤੁਹਾਡੇ ਇਲਾਕੇ ਦਾ ਕੀ ਸਵਾਰੂਗਾ। ਤੇ ਉਹ ਕਹਿੰਦਾ ਜਿਹੜੇ ਬਾਕੀ ਨੇ ਉਹ ਤਾਂ ਬਾਹਰ ਘੁੰਮਦੇ ਪਏ ਨੇ। ਮਤਲਬ ਕਿ ਜੇ ਜੇਲ੍ਹ ਦੇ ਵਿੱਚ ਬੈਠਾ ਬੰਦਾ ਕੋਈ ਨਹੀਂ ਸਵਾਰ ਸਕਦਾ ਤੇ ਜਿਹੜੇ ਬਾਹਰ ਘੁੰਮਦੇ ਫਿਰਦੇ ਨੇ, ਆਜ਼ਾਦ ਘੁੰਮਦੇ ਫਿਰਦੇ ਨੇ, ਉਹਨਾਂ ਨੇ ਕੀ ਸਵਾਰ ਲਿਆ ਤੁਹਾਡਾ? ਸੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਭਾਈ Amritpal ਸਿੰਘ ਦੀ ਜਿਹੜੀ ਟੀਮ ਹੈ, ਉਹਨਾਂ ਦੀ ਪਾਰਟੀ ਜਿਹੜੀ ਹੈਗੀ ਹੈ, ਸੋ ਉਹ ਕਿਵੇਂ ਜਾ ਕੇ ਲੋਕਾਂ ਦੀ ਹੈਲਪ ਕਰ ਰਹੀ ਹੈ, ਇਹ ਵੇਖਣ ਵਾਲਾ ਮਾਹੌਲ ਹੈ ਇਸ ਵੇਲੇ। ਆਮ ਲੋਕ ਕਹਿ ਰਹੇ ਨੇ ਕਿ ਉਹ ਜੇਲ੍ਹ ਦੇ ਵਿੱਚ ਬੈਠਾ ਹੋਇਆ ਬੰਦਾ ਜੇ ਐਡਾ ਕੰਮ ਚਲਾ ਸਕਦਾ ਹੈ, ਐਡੀ ਸੇਵਾ ਚਲਾ ਸਕਦਾ ਹੈ, ਲੋਕਾਂ ਦੀ ਇਸ ਔਖੇ ਸਮੇਂ ਦੇ ਵਿੱਚ ਆ ਕੇ ਮਦਦ ਕਰ ਸਕਦਾ ਹੈ, ਤੇ ਫਿਰ ਸਰਕਾਰਾਂ ਨੂੰ ਕੀ ਹੋਇਆ ਹੋਇਆ? ਸੋ ਇਹ ਬਹੁਤ ਵੱਡੀ ਗੱਲ ਹੈਗੀ ਹੈ ਜਿਹਨੂੰ ਇਹ ਆਪਾਂ ਕਹੀਏ ਵੀ ਭਾਈ Amritpal ਸਿੰਘ, ਆਪਾਂ ਹਮੇਸ਼ਾ ਕਹਿੰਦੇ ਰਹੇ ਕਿ ਪੰਥਕ ਹੋਣਾ, ਇੱਕ ਪੰਜਾਬ ਪੱਖੀ ਪਾਰਟੀ ਦਾ ਹੋਣਾ ਪੰਜਾਬ ਦੇ ਵਿੱਚ ਬਹੁਤ ਲਾਜ਼ਮੀ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਹੁਣ ਤੱਕ ਇਸੇ ਕਰਕੇ ਸਿੱਖ ਜਿਤਾਉਂਦੇ ਆਏ ਨੇ ਕਿ ਇਹ ਭਾਈ ਸਾਡੀ ਪਾਰਟੀ ਆਪਣੀ ਪਾਰਟੀ ਹੈ, ਪਰ ਉਹਨਾਂ ਨੇ ਕੀ ਕੀਤਾ ਹੁਣ ਤੱਕ ਇਹ ਸਾਰੇ ਜਾਣਦੇ ਹੀ, ਇਹਦੇ ਉੱਤੇ ਬੜੀ ਚਰਚਾ ਹੋ ਚੁੱਕੀ ਹੈ। ਸੋ ਭਾਈ Amritpal ਸਿੰਘ, ਉਹਨਾਂ ਦੀ ਜਥੇਬੰਦੀ ਵਾਰਸ ਪੰਜਾਬ ਦੇ, ਟੀਮ ਦੀਪ ਸਿੱਧੂ, ਸੋ ਇਹ ਸਾਰੇ ਰਲ ਕੇ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਲੋਕਾਂ ਦੀ ਹੜ੍ਹਾਂ ਦੇ ਵਿੱਚ ਜਿਹੜੀ ਆ ਉਹ ਸੇਵਾ ਕਰ ਰਹੇ ਨੇ। ਸ਼ਲਾਘਾਯੋਗ ਕਦਮ ਹੈ। ਤੇ 27 ਦੇ ਵਿੱਚ ਵੀ ਜਿਹੜੀਆਂ ਚੋਣਾਂ ਆ ਰਹੀਆਂ, ਜੇ ਇਸ ਤਰ੍ਹਾਂ ਦੇ ਮੈਂ ਕਹਿੰਦਾ ਹੁੰਦਾ ਪੰਥਕ ਬੰਦੇ, ਪੰਜਾਬ ਪੱਖੀ ਬੰਦੇ ਜੇ ਅੱਗੇ ਲਿਆਂਦੇ ਜਾਣ ਤਾਂ ਫਿਰ ਪੰਜਾਬ ਦਾ ਭਲਾ ਹੋ ਸਕਦਾ। ਅਦਰਵਾਈਜ਼ 1988 ਤੋਂ ਹੜ੍ਹ ਆ ਰਹੇ ਨੇ ਤੇ ਉਹਨਾਂ ਦਾ ਕੋਈ ਵੀ ਪੱਕਾ ਇਲਾਜ, ਕੋਈ ਪਰਮਾਨੈਂਟ ਇਲਾਜ ਨਹੀਂ ਲੱਭਿਆ ਗਿਆ। ਸੋ ਇਹ ਕਿੱਡੀ ਸ਼ਰਮਨਾਕ ਗੱਲ ਹੈਗੀ ਆ। ਹਾਲੈਂਡ ਇੱਕ ਐਸੀ ਕੰਟਰੀ ਹੈ ਜਿਹਦੇ ਵਿੱਚ ਦੱਸਿਆ ਜਾਂਦਾ ਵੀ 1992, ਜੇ ਮੈਂ ਗਲਤ ਨਹੀਂ ਤਾਂ 1992 ਦੇ ਵਿੱਚ ਕਹਿੰਦੇ ਉੱਥੇ ਹੜ੍ਹ ਆਏ ਸੀ। ਉਸ ਤੋਂ ਬਾਅਦ ਹਾਲੈਂਡ ਦੀ ਸਰਕਾਰ ਨੇ ਵਾਟਰ ਜਿਹੜਾ ਮੈਨੇਜਮੈਂਟ ਇਸ ਤਰ੍ਹਾਂ ਦੀ ਕਰ ਦਿੱਤੀ ਹਾਲੈਂਡ ਦੇ ਵਿੱਚ ਕਿ ਹੜ੍ਹ ਆ ਹੀ ਨਹੀਂ ਸਕਦੇ।
ਸੋ ਤੁਸੀਂ ਇਹ ਜਾ ਕੇ ਚੀਜ਼ਾਂ ਸਰਚ ਵੀ ਕਰ ਸਕਦੇ ਹੋ ਕਿ ਉਹਨਾਂ ਨੇ ਇਸ ਇੰਨੀ ਤਰੀਕੇ ਦੇ ਨਾਲ ਉਹ ਗੱਲਬਾਤ ਜਿਹੜੀ ਹੈ ਬਣਾਈ, ਉਹ ਕੰਟਰੀ ਦੇ ਵਿੱਚ ਕਿਸ ਤਰੀਕੇ ਦਾ ਉਹਨਾਂ ਨੇ ਕੰਮ ਕੀਤਾ ਕਿ ਉਸ ਤੋਂ ਬਾਅਦ ਉਹ ਕਹਿੰਦੇ ਹੜ੍ਹ ਆ ਹੀ ਨਹੀਂ ਸਕਦੇ, ਲਾਈਫ ਟਾਈਮ ਸਦਾ ਲਈ ਉਹ ਬੰਦ ਕਰ ਦਿੱਤੇ ਉਹਨਾਂ ਨੇ। ਉਹਨਾਂ ਨੇ ਨਹਿਰਾਂ ਕੱਢ ਦਿੱਤੀਆਂ ਜਾਂ ਹੋਰ ਬੜੇ ਤਰੀਕੇ ਦੇ ਨਾਲ ਉਹਨਾਂ ਨੇ ਪਾਣੀ ਦਾ ਵਹਾਅ ਜਿਹੜਾ ਹੈਗਾ ਉਹ ਨਹਿਰਾਂ ਵੱਲ ਨੂੰ ਮੋੜ ਦਿੱਤਾ। ਸੋ ਇੱਥੇ ਕੀ ਹੈ, ਇੱਥੇ ਤਾਂ ਜਿਹੜੇ ਚੋਅ ਸੀ ਜਿਨ੍ਹਾਂ ਨੇ ਪਾਣੀ ਸਾਂਭਣਾ ਸੀ ਉਹ ਵੀ ਕਈ ਵਾਰੀ ਦੱਬੇ ਗਏ, ਬੰਦ ਹੋ ਗਏ, ਕੋਈ ਉਹਨਾਂ ਦੀ ਸਫਾਈ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ। ਸੋ ਜਿਹਦੇ ਨਾਲ ਫਿਰ ਹਾਲਾਤ ਹਰ ਵਾਰੀ ਵਿਗੜ ਜਾਂਦੇ ਆ। ਤੇ ਹੁਣ ਦੇਖੋ ਜਿਹੜੇ ਲੋਕ ਨੇ ਉਹ ਆਪ ਹੀ ਲੱਗੇ ਹੋਏ ਨੇ, ਕਿਤੇ ਬੰਨ ਟੁੱਟਦਾ ਉਹਨੂੰ ਆਪ ਹੀ ਲੋਕ ਪਿੰਡ ਦੇ ਲੱਗੇ ਹੋਏ ਨੇ, ਕੋਈ ਸੇਵਾ ਕਰ ਰਿਹਾ, ਕੋਈ ਕਹਿੰਦਾ ਵੀ ਮੈਂ 10,000 ਥੈਲਾ ਦੇਣ ਨੂੰ ਤਿਆਰ ਹਾਂ ਜੇ ਕਿਤੇ ਬੰਨ ਟੁੱਟਦਾ, ਜੇ ਕਿਸੇ ਪਿੰਡ ਵਾਲੇ ਨੂੰ ਚਾਹੀਦਾ ਤੇ ਮੇਰੇ ਨਾਲ ਸੰਪਰਕ ਕਰੋ। ਸੋ ਮਤਲਬ ਸੇਵਾ ਭਾਵਨਾ ਜਾਂ ਫਿਰ ਇੱਕ ਦੂਸਰੇ ਦੀ ਮਦਦ ਕਰਨਾ, ਉਹਦੇ ਵਿੱਚ ਪੰਜਾਬ ਹੀ ਅੱਗੇ ਆਉਂਦਾ। ਪਰ ਜਦੋਂ ਕਿਤੇ ਦੂਜੀਆਂ ਸਟੇਟਾਂ ਦੇ ਵਿੱਚ ਕੋਈ ਗੱਲਬਾਤ ਹੁੰਦੀ ਹੈ ਤੇ ਪੰਜਾਬ ਕਿਵੇਂ ਲੰਗਰ ਜਿਹੜਾ ਹੈਗਾ ਉਹਨਾਂ ਸਟੇਟਾਂ ਦੇ ਵਿੱਚ ਵੀ ਜਾ ਕੇ ਲਾ ਦਿੰਦਾ, ਪਰ ਇਹੋ ਜਿਹੇ ਮੌਕਿਆਂ ਦੇ ਉੱਤੇ ਪੰਜਾਬ ਦੇ ਨਾਲ ਆ ਕੇ ਕੋਈ ਵੀ ਨਹੀਂ ਖੜਦਾ। ਤੇ ਹੁਣ ਵੀ ਪੰਜਾਬ ਵਾਲੇ ਇਕੱਲੇ ਹੀ ਲੱਗੇ ਹੋਏ ਨੇ। ਸੋ ਇਹਦੇ ਤੋਂ ਪੰਜਾਬ ਵਾਲਿਆਂ ਨੂੰ ਸਿੱਖਣਾ ਵੀ ਚਾਹੀਦਾ ਕਿ ਭਾਈ ਤੁਹਾਡੇ ਲਈ ਕੌਣ-ਕੌਣ ਖੜਦਾ। ਤੇ ਜੇ ਰਾਜਨੀਤੀ ਦੀ ਗੱਲ ਕਰਦੇ ਆ ਤੇ ਉਹਨੂੰ ਕਿਹਨੂੰ ਤੁਸੀਂ ਵੋਟਾਂ ਪਾਈਆਂ ਤੇ ਕਿਹੜੀ ਸਰਕਾਰ ਤੁਸੀਂ ਲਿਆਂਦੀ ਤੇ ਉਹਨੂੰ ਅੱਗੋਂ ਕਿਵੇਂ ਕਰਨਾ ਹੈ, ਅੱਗੋਂ 27 ਆਉਣ ਵਾਲੀ ਆ ਉਦੋਂ ਕੀ ਕਰਨਾ ਹੈ। ਸੋ ਇਹ ਸਾਰੀਆਂ ਚੀਜ਼ਾਂ ਦਾ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਹੈਗਾ ਤਰੀਕਾ ਸਲੀਕਾ ਸਿੱਖਣਾ ਪਊਗਾ ਕਿ ਸ਼ਾਰਪ ਹੋਣਾ ਪਊਗਾ ਆਪਾਂ ਨੂੰ ਵੀ ਆਪਾਂ ਇਹੋ ਜਿਹੇ ਲੋਕ ਜਿਹੜੇ ਅੱਗੇ ਲੈ ਕੇ ਆਉਂਦੇ ਆ ਜੋ ਫਿਰ ਬਾਅਦ ਵਿੱਚ ਵੋਟਾਂ ਲੈਣ ਤੋਂ ਬਾਅਦ ਕਿਤੇ ਲੱਭਦੇ ਹੀ ਨਹੀਂ, ਆਪਣੀ ਸਟੇਟ ਵੱਲ ਮੂੰਹ ਹੀ ਨਹੀਂ ਕਰਦੇ। ਸੋ ਇਹ ਹਾਲਾਤ ਇਸ ਵੇਲੇ ਬਣੇ ਹੋਏ ਨੇ। ਅਪਡੇਟ ਇਹੀ ਹੈ ਕਿ ਮਾਧੋਪੁਰ ਜਿਹੜਾ ਹੈੱਡਵਰਕਸ ਹੈਗਾ ਉਹਦੇ 4 ਗੇਟ ਟੁੱਟ ਗਏ ਆ ਭਾਈ। ਇਹ ਬਹੁਤ ਵੱਡੀ ਤੇ ਖਤਰਨਾਕ ਖਬਰ ਹੈਗੀ ਇਸ ਵੇਲੇ ਦੀ। ਇਸ ਤੋਂ ਜ਼ਿਆਦਾ ਕੁਛ ਨਾ ਹੋਵੇ, ਜਿਹੜਾ ਇਹਦੇ ਨਾਲ ਮਾਰ ਵੱਜਣੀ ਆ ਉਹਦਾ ਵੀ ਕੋਈ ਅੰਦਾਜ਼ਾ ਅਸੀਂ ਲਾ ਨਹੀਂ ਸਕਦੇ। 50 ਲੋਕ ਕਹਿੰਦੇ ਫਸੇ ਹੋਏ ਨੇ, ਮੁਲਾਜ਼ਮ ਜਿਹੜੇ ਹੈਗੇ ਆ, ਸੋ ਉਹਨਾਂ ਨੂੰ ਹੈਲੀਕਾਪਟਰ ਦੀ ਮਦਦ ਦੇ ਨਾਲ ਬਾਹਰ ਕੱਢਿਆ ਜਾ ਰਿਹਾ। ਸੋ ਇਹ ਇਸ ਵੇਲੇ ਦੀ ਅਪਡੇਟ ਹੈਗੀ ਹੈ ਜੀ।
ਤੁਹਾਡਾ ਧੰਨਵਾਦ ਸਾਡੇ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।